ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਇਸ ਤਰੀਕੇ ਨਾਲ ਕਮੀਜ਼ ਦੇ ਕੱਪੜੇ ਨਾਲ ਦਾ ਲਗਾ ਕੇ ਸਲਵਾਰ ਦੀ ਮੂਹਰੀ ਦਾ ਡਿਜ਼ਾਇਨ, ਬਹੁਤ ਹੀ ਸੌਖਾ ਜਿਹਾ। ਤੇ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਮੇਰੀ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਣੀ। ਹੁਣ ਆਪਾਂ ਸਭ ਤੋਂ ਪਹਿਲਾਂ ਜਿਵੇਂ ਆਪਾਂ ਆਮ ਮੂਹਰੀ ਜੜਦੇ ਹਾਂ, ਉਸ ਤਰੀਕੇ ਨਾਲ ਆਪਾਂ ਮੂਹਰੀ ਇਹ ਜੜ ਲਈ ਹੈ। ਤੇ ਇਹ ਆਪਾਂ ਕੱਪੜਾ ਕਮੀਜ਼ ਨਾਲ ਦਾ ਹੀ ਵੈਸੇ ਨੀਚੇ ਲਗਾਇਆ ਬੁਕਰਮ ਤੇ, ਤੇ ਇਹਨੂੰ ਆਪਾਂ ਫਿਰ ਇਸ ਤਰੀਕੇ ਨਾਲ ਜੜ ਕੇ ਫਿਰ ਇਹਦੇ ਨਾਲ ਨਾਲ ਆਪਾਂ ਇਸ ਤਰ੍ਹਾਂ ਪਲੇਟ ਪਾਵਾਂਗੇ, ਛੋਟੇ ਛੋਟੇ ਪੈਂਟੈਕਸ ਪਾਵਾਂਗੇ। ਇਹ ਆਪਾਂ ਇੱਕੋ ਜਿਹੀ ਸਿਲਾਈ ਜਿਹੜੀ ਲਗਾਉਣੀ ਹੈ, ਕੱਪੜਾ ਆਪਾਂ ਇੱਕੋ ਜਿਹਾ ਛੱਡਣਾ। ਆਪਾਂ ਨੇ ਇਹ ਜਿਹੜਾ ਪੈਰ ਦਾ ਮਤਲਬ ਕਿ ਇੱਕ ਸਾਈਡ ਹੈ, ਉਹਦੇ ਵਿਚਾਲੇ ਤੱਕ ਆਪਾਂ ਨੇ ਇੰਨੀ ਕੁ ਚੌੜੀ ਪੱਟੀ ਬਣਾਈ ਹੈ, ਮਤਲਬ ਉਹਦੇ ਵਿਚਾਲੇ ਤੱਕ ਆਪਾਂ ਨੇ ਸੀਨ ਲਾਈ ਹੈ। ਸਾਰੀਆਂ ਜਿਹੜੀਆਂ ਆਪਾਂ ਚਾਰ ਪਲੇਟਾਂ ਪਾਵਾਂਗੇ, ਇਹ ਚਾਰ ਮਤਲਬ ਪੈਂਟੈਕਸ ਬਣਾਵਾਂਗੇ, ਚਾਰੇ ਪੈਂਟੈਕਸ ਇੱਕੋ ਜਿਹੀ ਵਿੱਥ ਤੇ ਆਪਾਂ ਨੇ ਬਣਾਉਣੇ ਹੈ, ਠੀਕ ਹੈ ਜੀ। ਤੇ ਇੱਥੋਂ ਆਪਾਂ ਰੱਖ ਕੇ ਤੇ ਨਾਲ ਨਾਲ ਆਪਾਂ ਜਿਹੜਾ ਪੈਰ ਦਾ, ਪਰਲੇ ਪੈਰ ਦਾ ਜਿਹੜਾ ਵਿਚਾਲਾ ਉਹਦੇ ਸੈਂਟਰ ਦੇ ਵਿੱਚ ਆਪਾਂ ਇਹ ਚੀਜ਼ ਰੱਖਣੀ ਹੈ ਕੱਪੜਾ, ਤੇ ਸੈਂਟਰ ਦੇ ਵਿੱਚ ਰੱਖ ਕੇ ਇਸ ਤਰ੍ਹਾਂ ਸਾਰੀ ਸਿਲਾਈ ਲਾਉਣੀ ਹੈ। ਫਿਰ ਆਪਣੀ ਜਿਹੜਾ ਕੱਪੜਾ ਇੱਕੋ ਜਿਹਾ ਵਿੱਚ ਆਊਗਾ, ਜਿੰਨਾ ਜਿੰਨਾ ਆਪਣਾ ਪੈਂਟੈਕਸ ਪਾਉਣੇ ਹੈ ਤੇ ਸਾਰੇ ਸੇਮ ਇੱਕੋ ਜਿਹੇ ਪੈਣਗੇ। ਤੇ ਆਪਾਂ ਕੱਪੜੇ ਨੂੰ ਜ਼ਿਆਦਾ ਖਿੱਚਣਾ ਨਹੀਂ ਗਾ, ਤਾਂ ਕਿ ਨਹੀਂ ਤਾਂ ਫਿਰ ਆਪਣੇ ਜਿਹੜੇ ਕੱਪੜੇ ਦੇ ਵਿੱਚ ਨਾ ਵਲ ਪੈਣ ਲੱਗ ਜਾਂਦੇ ਆ, ਤਾਂ ਕਰਕੇ। ਤੇ ਇੱਦਾਂ ਆਪਾਂ ਚਾਰ ਪਾਣੇ ਨੇ, ਪਲੇਟਾਂ ਵਾਂਗੂ ਚਾਰ ਬਣਾ ਲੈਣੀ ਹੈ ਲਾਈਨਾਂ, ਠੀਕ ਹੈ। ਤੇ ਇਹ ਆਪਾਂ ਨੀਚੇ ਤੋਂ ਕੱਪੜਾ ਓਨਾ ਛੱਡਣਾ ਵੱਧ, ਤਾਂ ਕਿ ਆਪਣਾ ਜਿਹੜਾ ਪੌਂਚਾ ਫੋਲਡ ਕਰਨਾ ਹਲੇ, ਠੀਕ ਹੈ, ਇਹ ਆਪਾਂ ਬਾਅਦ ਵਿੱਚ ਕਰਨਾ। ਤੇ ਇੱਥੇ ਆਪਾਂ ਨਾ ਇੱਕ ਹੋਰ ਪਾਵਾਂਗੇ, ਚਾਰ ਪਾਉਣੇ ਜਾਨੀ ਆਪਾਂ ਨੇ। ਇਹ ਆਪਣੇ ਹੁਣ ਜਿਵੇਂ ਚਾਰ ਬਣ ਗਏ ਆ, ਠੀਕ ਹੈ। ਤੇ ਇਹ ਆਪਣੇ ਇਹਦੇ ਨਾ ਇੱਧਰਲੀ ਸਾਈਡ ਆਪਣੀ ਵਿੱਚ ਫੋਲਡ ਹੋ ਜਾਣੀ ਹੈ। ਤੇ ਹੁਣ ਆਪਾਂ ਲਾਵਾਂਗੇ ਕਮੀਜ਼ ਨਾਲ ਦਾ ਕੱਪੜਾ ਉੱਪਰ, ਤੇ ਇਹਨੂੰ ਆਪਾਂ ਇਸ ਤਰ੍ਹਾਂ ਮਿਣ ਲੈਣਾ, ਮਿਣ ਕੇ ਆਪਾਂ ਨੇ ਇਹਨੂੰ ਕੱਟ ਕਰ ਲਿਆ, ਠੀਕ ਹੈ ਜੀ। ਇਹ ਆਪਾਂ ਨੇ ਕੱਟ ਕੀਤਾ 3 ਇੰਚ ਤੇ ਆਪਾਂ ਨੇ 2 ਇੰਚ ਚੌੜਾ ਲਗਾਉਣਾ ਹੈ, ਠੀਕ ਹੈ। 2 ਤੋਂ ਘੱਟ ਭਾਵੇਂ ਲਾਈਏ, ਜ਼ਿਆਦਾ ਨਹੀਂ ਚੌੜਾ ਲਾਉਣਾ। ਤੇ ਆਪਾਂ ਇਹ ਕੀ ਕਰਨਾ, 3 ਇੰਚ ਦਾ ਕੱਟ ਕਰ ਲਿਆ ਤੇ ਇੱਧਰਲੀ ਦੋਨੇ ਸਾਈਡਾਂ ਤੋਂ ਇਸ ਤਰ੍ਹਾਂ ਫੋਲਡ ਕਰਕੇ ਲਗਾਵਾਂਗੇ। ਇਹ ਆਪਾਂ ਇੱਧਰਲੀ ਸਾਈਡ ਤੋਂ ਥੋੜ੍ਹਾ ਕੱਪੜਾ ਵਧਾ ਕੇ ਰੱਖਾਂਗੇ ਤਾਂ ਕਿ ਉੱਪਰਲੀ ਸਾਈਡ ਆਪਣਾ ਕੱਪੜਾ ਪੂਰਾ ਆ ਜੇ, ਠੀਕ ਹੈ। ਉੱਪਰਲੀ ਸਾਈਡ ਨੂੰ ਆਪਣੀ ਕਾਟ ਹੁੰਦੀ ਹੈ। ਤੇ ਆਪਾਂ ਜਿੰਨੇ ਜਿੰਨੇ ਥਾਂ 'ਚ ਪੈਂਟੈਕਸ ਪਾਏ ਆ, ਉਹਦੇ ਉੱਪਰ ਵੀ ਓਨਾ ਹੀ ਜਗ੍ਹਾ ਛੱਡ ਕੇ ਤੇ ਇਹ ਆਪਾਂ ਜਿਹੜਾ ਕਮੀਜ਼ ਨਾਲ ਦਾ ਕੱਪੜਾ ਲਗਾ ਲੈਣਾ, ਠੀਕ ਹੈ। ਤੇ ਇੱਥੇ ਆਪਾਂ ਲਾ ਕੇ ਸਿਲਾਈ, ਕੋਈ ਆਪਾਂ ਲੈਸ ਵਗੈਰਾ ਨਹੀਂ ਲਾਉਣੀ, ਆਪਾਂ ਸਿੰਪਲ ਸੋਬਰ ਜਿਹਾ ਡਿਜ਼ਾਈਨ ਬਣਾਵਾਂਗੇ। ਤੇ ਇਹ ਆਪਾਂ ਇੱਥੋਂ ਦੀ ਸਿਲਾਈ ਲਗਾ ਲੈਣੀ, ਠੀਕ ਹੈ। ਤੇ ਇਹਦੇ ਆਪਾਂ ਇਕੱਲੀ ਨੀਚੇ ਹੀ ਇੱਕ ਵਾਰੀ ਇੱਕ ਲੈਸ ਲਾਵਾਂਗੇ, ਹੋਰ ਕੋਈ ਜ਼ਿਆਦਾ ਲੈਸ ਨਹੀਂ ਲਗਾਉਣੀ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਬਿਲਕੁਲ ਬਰਾਬਰ ਕਰ ਲੈਣਾ ਚੰਗੀ ਤਰ੍ਹਾਂ ਮਿਣ ਕੇ, ਤੇ ਜਿੰਨੀ ਆਪਾਂ ਪੱਟੀ ਚੌੜੀ ਰੱਖਣੀ ਉਨੀ ਤੇ ਨਿਸ਼ਾਨ ਲਗਾ ਕੇ ਫਿਰ ਆਪਾਂ ਇਸ ਤਰੀਕੇ ਨਾਲ ਇੱਥੋਂ ਸ਼ੁਰੂ ਕਰ ਲੈਣੀ ਹੈ, ਠੀਕ ਹੈ। ਇੱਦਾਂ ਆਪਾਂ ਨੇ ਇਹਦੇ ਉੱਪਰ ਫਿਰ ਸਿਲਾਈ ਲਗਾ ਲੈਣੀ ਸਾਰੀ।
ਇਹ ਆਪਾਂ ਜਿਹੜਾ ਕਮੀਜ਼ ਨਾਲਦਾ ਕੱਪੜਾ ਜਿਹੜਾ ਉਹ ਲਗਾ ਕੇ ਬਣਾਉਣਾ ਹੈ, ਠੀਕ ਹੈ। ਤੇ ਆਪਾਂ ਜਿਵੇਂ ਸਲਵਾਰ ਨਾਲਦਾ ਕੱਪੜਾ ਲਾ ਕੇ ਕਮੀਜ਼ ਤੇ ਬਣਾਉਣੇ ਆ, ਉਸੇ ਤਰੀਕੇ ਨਾਲ ਹੀ ਇਹ ਵੀ ਆਪਣਾ ਡਿਜ਼ਾਈਨਰ ਸਲਵਾਰ ਬਣ ਜਾਣੀ ਹੈ। ਤੇ ਇੱਦਾਂ ਆਪਾਂ ਇਹ ਸਾਰੀ ਸਿਲਾਈ ਸੈੱਟ ਕਰਕੇ ਲਗਾਉਣੀ ਹੈ ਆਪਾਂ, ਤੇ ਨੀਚੇ ਵਾਲੇ ਕੱਪੜੇ 'ਚ ਵੀ ਕੋਈ ਵਲ ਨਹੀਂ ਬਣਨਾ ਚਾਹੀਦਾ, ਠੀਕ ਹੈ। ਪੂਰੀ ਫਿਨਿਸ਼ਿੰਗ ਨਾਲ ਆਪਾਂ ਨੇ ਕੰਮ ਕਰਨਾ। ਤੇ ਹੁਣ ਆਪਣੇ ਇਹ ਜਿਹੜੀ ਪੱਟੀ ਲੱਗ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਕੀ ਕਰਾਂਗੇ, ਇੱਧਰਲੀ ਸਾਈਡ ਜਿੰਨੀ ਵਿੱਥ ਤੇ ਇੱਧਰਲੀ ਸਾਈਡ ਪੈਂਟੈਕਸ ਪਾਏ ਆ, ਇੱਦਾਂ ਹੀ ਆਪਣਾ ਇੱਦਾਂ ਆਉਣਾ ਚਾਹੀਦਾ। ਫਿਰ ਆਪਾਂ ਪਹਿਲੀ ਜਿਹੜੀ ਪੈਂਟੈਕਸ ਪਾਵਾਂਗੇ ਥੋੜ੍ਹੀ ਵੱਧ ਜਗ੍ਹਾ ਛੱਡਾਂਗੇ, ਕਿਉਂਕਿ ਇੱਧਰਲੀ ਸਾਈਡ ਨੂੰ ਆਪਣੀ ਫੋਲਡ ਹੋਣੀ ਹੈ ਨੀਚੇ ਨੂੰ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਰੱਖ ਕੇ ਇਹਦੀ ਸਿਲਾਈ ਲਾਣੀ ਹੈ। ਜਿਵੇਂ ਆਪਾਂ ਦੂਜੀ ਸਾਈਡ ਪਾਈਆਂ ਪਲੇਟਾਂ ਇਹ, ਉੱਦਾਂ ਹੀ ਆਪਾਂ ਇਹ ਪਾਉਣੀ ਆ, ਠੀਕ ਹੈ। ਬਸ ਪੈਰ ਜਿਹੜਾ ਪਰਲੀ ਸਾਈਡ ਦਾ ਇੱਕ ਪੈਰ ਆ, ਉਹਦੇ ਵਿੱਚ ਸੈਂਟਰ ਦੇ ਵਿੱਚ ਵਿੱਚ ਕੱਪੜਾ ਆਉਣਾ ਚਾਹੀਦਾ ਆਪਾਂ ਨਾ, ਫਿਰ ਆਪਣੀ ਜਿਹੜੀ ਇੱਕੋ ਜਿਹੀ ਕੱਪੜਾ ਵਿੱਚ ਇੱਕੋ ਜਿਹਾ ਹੀ ਆਊਗਾ ਤੇ ਸਾਰੇ ਪੈਂਟੈਕਸ ਆਪਣੇ ਸੇਮ ਸੇਮ ਬਣਨਗੇ। ਹੁਣ ਆਪਣੀ ਇਹ ਇੱਕ ਬਣ ਗਈ ਹੈ, ਠੀਕ ਹੈ। ਇਹਨੂੰ ਆਪਾਂ ਇਹਦੇ ਹਿਸਾਬ ਨਾਲ ਹੀ ਦੂਸਰੀਆਂ ਆਪਾਂ ਉੱਪਰ ਚਾਰ ਲਾਈਨਾਂ ਲਗਾ ਲੈਣੀਆਂ ਇੱਦਾਂ ਹੀ, ਠੀਕ ਹੈ। ਇੱਦਾਂ ਹੀ ਮਿਣ ਕੇ ਆਪਾਂ ਰੱਖ ਕੇ ਸਾਰੇ ਇੱਕੋ ਜਿਹੀ ਸੰਨ ਛੱਡ ਕੇ ਤੇ ਆਪਾਂ ਇਹ ਚਾਰ ਉੱਪਰਲੀ ਸਾਈਡ ਬਣਾਉਣੀ ਹੈ ਤੇ ਚਾਰ ਹੀ ਆਪਾਂ ਨੀਚੇ ਵਾਲੀ ਸਾਈਡ ਹੋ ਜਾਣਗੀਆਂ। ਇੱਦਾਂ ਆਪਾਂ ਨੇ ਇਹ ਸਾਰੀ ਸੈੱਟ ਕਰਕੇ ਪਾ ਲੈਣੀ ਹੈ, ਠੀਕ ਹੈ ਜੀ। ਹੁਣ ਆਪਣੇ ਦੋਨੇ ਸਾਈਡਾਂ ਬਣ ਗਈਆਂ, ਉੱਪਰਲੀ ਸਾਈਡ ਵੀ ਤੇ ਨੀਚੇ ਵਾਲੀ ਸਾਈਡ ਵੀ, ਤੇ ਵਿਚਾਲੇ ਆਪਣੀ ਜਿਹੜੀ ਪੱਟੀ ਲੱਗ ਗਈ ਹੈ। ਹੁਣ ਆਪਾਂ ਨੀਚੇ ਪੌਂਚੇ ਦੇ ਆਪਾਂ ਇਸ ਤਰੀਕੇ ਨਾਲ ਕਰਕੇ ਇਹ ਲੈਸ ਲਾਉਣੀ ਹੈ ਤੇ ਇੱਕ ਸਿਲਾਈ ਆਪਾਂ ਜਿਹੜੀ ਇਹਦੀ ਉੱਪਰ ਲਾਵਾਂਗੇ ਜਿੱਥੇ ਤੱਕ ਆਪਣੀ ਬੁਕਰਮ ਹੈ। ਹੁਣ ਆਪਾਂ ਇਹ ਜਿਹੜੀ ਲੈਸ ਵੀ ਨੀਚੇ ਵਾਲੀ ਸਾਈਡ ਤੇ ਲਗਾ ਲਾਂਗੇ। ਇਹ ਆਪਾਂ ਨੇ ਸ਼ਰਟ ਦੇ ਵੀ ਚਾਕਾਂ ਵਗੈਰਾ ਤੇ ਲਗਾਈ ਹੈ ਤੇ ਦੁਪੱਟੇ ਤੇ ਵੀ ਇਹਦੇ ਨਾਲ ਦੀ ਲੈਸ ਸੇਮ ਹੀ ਲਗਾਈ ਹੈ, ਠੀਕ ਹੈ। ਇੱਦਾਂ ਆਪਾਂ ਨਾਲ ਨਾਲ ਰੱਖੀ ਜਾਣੀ ਹੈ ਤੇ ਬੁਕਰਮ ਨੂੰ ਫੋਲਡ ਕਰਕੇ ਨਾਲ ਨਾਲ ਲਗਾ ਲੈਣੀ ਹੈ। ਹੁਣ ਆਪਾਂ ਇੱਥੋਂ ਕੱਟ ਕਰਕੇ ਤੇ ਇਹ ਆਪਣੀ ਇੱਕ ਸਿਲਾਈ ਨਾਲ ਹੀ ਲੈਸ ਲੱਗ ਗਈ ਹੈ। ਹੁਣ ਆਪਾਂ ਇੱਧਰਲੀ ਸਾਈਡ ਜਿੱਥੋਂ ਤੱਕ ਬੁਕਰਮ ਆਉਂਦੀ ਹੈ, ਇੱਕ ਸਿਲਾਈ ਫਿਰ ਆਪਾਂ ਉੱਥੇ ਲਗਾ ਲੈਣੀ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣਾ ਪੌਂਚਾ ਜਿਹੜਾ ਬਣ ਗਿਆ। ਹੁਣ ਆਪਾਂ ਇਹਨੂੰ ਇੱਦਾਂ ਸੈੱਟ ਕਰਕੇ ਪ੍ਰੈਸ ਨਾਲ ਸਾਰੀ ਜਿਹੜੀ ਪੈਂਟੈਕਸ ਆ ਨੀਚੇ ਨੂੰ ਸਿਲਾਈਆਂ ਸਾਰੀਆਂ ਕਰ ਦੇਣੀ ਹੈ, ਇੱਕ ਸਾਈਡ ਨੂੰ ਨੀਚੇ ਨੂੰ ਆਪਾਂ ਕਰਕੇ, ਫਿਰ ਹੀ ਆਪਣੀ ਜਿਹੜੀ ਬੈਕ ਵਾਲੀ ਸਿਲਾਈ ਵੱਜੂਗੀ ਨਾ, ਫਿਰ ਉਹਦੇ ਵਿੱਚ ਆਪਣੇ ਇੱਕ ਸਾਈਡ ਨੂੰ ਸਾਰੀਆਂ ਪੈਂਟੈਕਸ ਦੇ ਮੂੰਹ ਹੋਣਗੇ ਤੇ ਇੱਦਾਂ ਆਪਣੀ ਫਿਨਿਸ਼ਿੰਗ ਆ ਜਾਣੀ ਹੈ।
ਤੇ ਪ੍ਰੈਸ ਨਾਲ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣਾ। ਤੇ ਹੁਣ ਆਪਣੀ ਇਹ ਮੂਹਰੀ ਜਿਹੜੀ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੈ, ਠੀਕ ਹੈ। ਦੇਖ ਸਕਦੇ ਤੁਸੀਂ ਦੋਨੇ ਆਪਣੀ ਮੂਹਰੀ ਬਣ ਕੇ ਆਪਣੀ ਸਲਵਾਰ ਜਿਹੜੀ ਰੈਡੀ ਹੋ ਗਈ ਹੈ। ਇਸ ਤਰੀਕੇ ਨਾਲ ਤੁਸੀਂ ਵੀ ਸਲਵਾਰ ਦੀ ਮੂਹਰੀ ਦੇ ਡਿਜ਼ਾਈਨ ਬਣਾ ਸਕਦੇ ਆ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਆਪਾਂ ਨੇ ਨਾਲ ਹੀ ਸ਼ਰਟ ਤੇ ਵੀ ਆਪਾਂ ਉੱਦਾਂ ਦੀ ਲੈਸ ਇਸ ਤਰੀਕੇ ਨਾਲ ਲਗਾ ਕੇ ਗੁੰਮ ਲੈਸ ਲਾਈ ਹੈ ਤੇ ਸਲਵਾਰ ਨਾਲ ਮੈਚਿੰਗ ਇੱਦਾਂ ਰੈਡੀ ਕੀਤੀ ਹੈ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੈ, ਪਲੀਜ਼ ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਕੇ ਆਲ ਤੇ ਕਲਿੱਕ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਡੇ ਤੱਕ ਮੇਰੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਜਾਵੇ ਤੇ ਜਦੋਂ ਵੀ ਲਾਈਵ ਹੋਈਏ ਤੇ ਲਾਈਵ ਦਾ ਨੋਟੀਫਿਕੇਸ਼ਨ ਵੀ ਪਹੁੰਚ ਜਾਵੇ। ਧੰਨਵਾਦ।